ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਰੱਬ ਗੁੱਸਾ ਕਿਵੇਂ ਕਰਦਾ ਹੈ। ਆਓ ਆਪਾਂ ਅੱਗੇ ਗੱਲ ਕਰਦੇ ਹਾਂ। ਛੇਵੇਂ ਪਾਤਸ਼ਾਹ ਦਾ ਇੱਕ ਸਿੱਖ ਭਾਈ ਭਾਨਾ ਜੀ, ਜੋ ਕਿ ਇਲਾਹਾਬਾਦ ਦੇ ਰਹਿਣ ਵਾਲਾ ਸੀ, ਸੁਭਾਅ ਦਾ ਬੜਾ ਭੋਲਾ ਭਾਲਾ ਜਿਹਾ ਸੀ। ਪਹਿਲੀ ਵਾਰ ਅੰਮ੍ਰਿਤਸਰ ਸਾਹਿਬ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਦਰ ਤੇ ਆਇਆ। ਭੇਟਾ ਰੱਖ ਕੇ, ਨਮਸਕਾਰ ਕਰਕੇ ਭਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ, ਮੇਰੇ ਲਈ ਕੀ ਹੁਕਮ ਹੈ ਜਿਸ ਨਾਲ ਮੇਰਾ ਕਲਿਆਣ ਹੋ ਜਾਵੇ? ਮੀਰੀ ਪੀਰੀ ਦੇ ਮਾਲਕ ਨੇ ਹੁਕਮ ਦਿੱਤਾ, ਧਰਮ ਦੀ ਕਿਰਤ ਕਰੋ ਤੇ ਸਵਾਸ ਸਵਾਸ ਵਾਹਿਗੁਰੂ ਦਾ ਭਜਨ ਕਰੋ। ਅਕਾਲ ਪੁਰਖ ਵਾਹਿਗੁਰੂ ਆਪੇ ਹੀ ਕਿਰਪਾ ਕਰਨਗੇ। ਇਹ ਗੱਲ ਸੁਣ ਕੇ ਭਾਨਾ ਜੀ ਨੇ ਕਿਹਾ, ਮਹਾਰਾਜ, ਲੋਕ ਕਹਿੰਦੇ ਨੇ ਜਦੋਂ ਕਿਸੇ ਨੂੰ ਵਾਰ-ਵਾਰ ਬੁਲਾਈਏ ਤਾਂ ਅਕਸਰ ਉਹ ਬੰਦਾ ਖਿਝ ਜਾਂਦਾ ਹੈ ਤੇ ਗੁੱਸਾ ਕਰ ਜਾਂਦਾ ਹੈ। ਤੁਹਾਡਾ ਹੁਕਮ ਹੈ ਸਵਾਸ ਸਵਾਸ ਵਾਹਿਗੁਰੂ ਨੂੰ ਚੇਤੇ ਕਰੋ। ਜੇ ਅਗਰ ਆਪਾਂ ਵਾਰ-ਵਾਰ ਵਾਹਿਗੁਰੂ ਨੂੰ ਬੁਲਾਵਾਂਗੇ ਤਾਂ ਉਹ ਵੀ ਨਾ ਜਾਵੇ, ਰੱਬ ਗੁੱਸਾ ਨਾ ਕਰੇ। ਜੇ ਉਹ ਰੁੱਸ ਗਿਆ ਤੇ ਫਿਰ ਕਿਰਪਾ ਕਿਵੇਂ ਕਰੂਗਾ? ਫਿਰ ਕਿਰਪਾ ਕਿਵੇਂ ਹੋਵੇਗੀ? ਮੀਰੀ ਪੀਰੀ ਦੇ ਮਾਲਕ ਇਹ ਗੱਲ ਸੁਣ ਕੇ ਹੱਸ ਪਏ ਤੇ ਕਿਹਾ, ਨਹੀਂ ਨਹੀਂ ਭਾਈ ਸਿੱਖਾ, ਰੱਬ ਕਦੇ ਗੁੱਸਾ ਨਹੀਂ ਕਰਦਾ, ਨਾ ਹੀ ਉਹ ਖਿਝਦਾ ਹੈ। ਫਿਰ ਵੀ ਤੁਹਾਡੀ ਤਸੱਲੀ ਲਈ ਦੱਸ ਦੇਨੇ ਹਾਂ ਕਿ ਜਿਵੇਂ ਵੈਰੀਆਂ ਨੇ ਰਾਜੇ ਦੇ ਨੌਕਰ ਨੂੰ ਫੜ ਲਿਆ ਹੋਵੇ ਤਾਂ ਨੌਕਰ ਉੱਚੀ ਉੱਚੀ ਵਾਰ-ਵਾਰ ਆਪਣੇ ਰਾਜੇ ਨੂੰ ਆਵਾਜ਼ਾਂ ਮਾਰਦਾ ਹੈ। ਉਸ ਦੀ ਪੁਕਾਰ ਸੁਣ ਕੇ ਵੈਰੀ ਡਰ ਕੇ ਉਸ ਨੂੰ ਛੱਡ ਜਾਣਗੇ ਜਾਂ ਰਾਜਾ ਆਵਾਜ਼ ਸੁਣ ਕੇ ਆਪੇ ਆ ਕੇ ਆਪਣੇ ਸੇਵਕ ਨੂੰ ਵੈਰੀ ਤੋਂ ਛੁਡਵਾ ਲਵੇਗਾ। ਇਸ ਤਰ੍ਹਾਂ ਵਾਹਿਗੁਰੂ ਦਾ ਨਾਮ ਸੁਣ ਕੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਸਭ ਦੌੜ ਜਾਂਦੇ ਨੇ। ਮਾਲਕ ਦੇਖਦਾ ਹੈ, ਜਦੋਂ ਵਾਹਿਗੁਰੂ ਮਾਲਕ ਦੇਖਦਾ ਹੈ ਮੇਰਾ ਪਿਆਰਾ ਮੈਨੂੰ ਯਾਦ ਕਰ ਰਿਹਾ ਹੈ, ਉਹ ਆਪ ਆਪਣੇ ਸੇਵਕ ਨੂੰ ਵਿਕਾਰਾਂ ਤੋਂ ਛੁਡਾ ਲੈਂਦਾ ਹੈ। ਉਹ ਦੀਨ ਬੰਧੂ ਹੈ, ਗਰੀਬ ਬੰਧੂ ਹੈ, ਗਰੀਬ ਨਵਾਜ ਹੈ। ਭਾਨਾ ਜੀ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਿਆ ਤੇ ਵਾਹਿਗੁਰੂ ਨੇ ਉਹਨੂੰ, ਮੀਰੀ ਪੀਰੀ ਦੇ ਮਾਲਕ ਨੇ ਕਿਹਾ, ਭਾਨਾ ਜੀ, ਤੁਸੀਂ ਚੱਕਰਾਂ ਵਿੱਚ ਨਾ ਪਓ, ਮਾੜੀ ਸੰਗਤ ਤੋਂ ਬਚ ਕੇ ਰਹੋ। ਇਹ ਗੱਲ ਸੁਣ ਕੇ ਭਾਈ ਭਾਨੇ ਨੂੰ ਤਸੱਲੀ ਹੋ ਗਈ ਤੇ ਦਿਨ ਰਾਤ ਗੁਰੂ ਮੰਤਰ 'ਚ ਜੁੜ ਗਏ। ਕਵੀ ਸੰਤੋਖ ਸਿੰਘ ਲਿਖਦੇ ਨੇ, ਸੁਣ ਪਰਮੇਸ਼ਰ ਕਰੁਣਾ ਕਰੇ, ਜਾਨੇ ਮੇਰੋ ਸਿਮਰਨ ਕਰੇ। ਭਾਈ ਗੁਰਦਾਸ ਜੀ ਨੇ ਭਾਈ ਭਾਨਾ ਜੀ ਨੂੰ ਸਨਮੁਖ ਕਹਿੰਦੇ ਯਾਦ ਕੀਤਾ। ਸਿੱਖ ਪਿਰਾਗ ਵਿੱਚ ਭਾਈ ਭਾਨਾ। ਗੁਰੂ ਕਿਰਪਾ ਨਾਲ ਭਾਈ ਭਾਨਾ ਜੀ ਮਹਾਨ ਯੋਧੇ ਹੋਏ। ਸਿੱਖ ਇਤਿਹਾਸ ਦੀ ਪਹਿਲੀ ਜੰਗ ਜੋ 1628 ਨੂੰ ਅੰਮ੍ਰਿਤਸਰ ਸਾਹਿਬ ਹੋਈ ਸੀ, ਭਾਈ ਭਾਨਾ ਜੀ ਪਹਿਲੇ ਸੈਨਾਪਤੀ ਸੀ। ਇਸ ਜੰਗ 'ਚ ਆਪ ਸ਼ਹੀਦ ਹੋਏ। ਮੀਰੀ ਪੀਰੀ ਦੇ ਮਾਲਕ ਨੇ ਹੱਥੀਂ ਸੰਸਕਾਰ ਕੀਤਾ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।